ਹੈਲੋ ਦੋਸਤੋ, ਮੈਂ ਨਾ ਅੱਜ ਬਰਨਾਲੇ ਜਾਂਦਾ ਸੀਗਾ ਤੇ ਮੈਨੂੰ ਰਾਹ 'ਚ ਸਾਡੇ ਪਿੰਡ ਦਾ ਮੁੰਡਾ ਹੀ ਟੱਕਰਿਆ ਗਾ। ਇਹ ਮੁੰਡਾ ਕਬੱਡੀ ਦਾ ਬਹੁਤ ਉੱਚ ਕੋਟੀ ਦਾ ਖਿਡਾਰੀ ਹੈਗਾ। ਊਂ ਤਾਂ ਇਹਦਾ ਨਾਮ ਸਿੱਧਾ ਤਾਂ ਹੈਗਾ ਮਹਿਤਾਬ ਸਿੰਘ, ਪਰ ਇਹਨੂੰ ਗਰਾਊਂਡਾਂ 'ਚ ਸਾਰੇ ਦਾਣਾ ਦਾਣਾ ਕਹਿੰਦੇ ਨੇਗੇ। ਇਹਦੀ ਬਾਈ ਦੀ ਖਾਸੀਅਤ ਇਹ ਆ ਕਿ ਇਹ ਨਾ ਕੇਰਾਂ ਰਾਪੁਰ ਮਾਖੇ ਕੰਨੀ ਨਾ ਕਬੱਡੀ ਖੇਡਣ ਗਿਆ ਸੀ, ਉੱਥੋਂ ਇਹ ਬੱਕਰੀ ਜਿੱਤ ਕੇ ਲਿਆਇਆ ਸੀਗਾ। ਸਾਰੇ ਪਿੰਡ 'ਚ ਦਾਣਾ ਬੱਕਰੀ ਵਾਲਾ, ਦਾਣਾ ਬੱਕਰੀ ਵਾਲਾ ਹੋਈ ਪਈ ਹੈਗੀ। ਹੁਣ ਵੀ ਐਡੀ ਪਰਮਾਤਮਾ ਕੰਨੀਓਂ ਬਖਸ਼ ਆ ਕਿ ਜਿਹਨੂੰ ਜੱਫ ਪਾ ਲੇ, ਮਜਾਲ ਆ ਛੱਡ ਜੇ, ਐਂ ਚਿੱਚੜੀ ਵਾਂਗੂ ਚਿੰਬੜ ਜਾਂਦਾ ਹੈਗਾ। ਹੋਰ ਸਾਡੇ ਬੁੱਲ੍ਹੇ ਸ਼ਾਹ ਗਰਾਊਂਡ 'ਚ ਤਾਂ ਬਸ ਦਾਣਾ ਦਾਣਾ ਹੀ ਹੁੰਦੀ ਆ। ਇੱਕ ਇਹਨਾਂ ਦੀ ਗੱਲ ਹੋਰ ਆ, ਇਹਨਾਂ ਨੇ ਸਾਰੇ ਮੁੰਡਿਆਂ ਖੁੰਡਿਆਂ ਨੇ ਰਲ ਮਿਲ ਕੇ ਹਨਾ ਐਤਕੀਂ ਧੂਤਾ ਸੱਦਿਆ ਸੀ ਬਡਬਰ ਆ। ਤੇ ਫਿਰ ਉਹਨੇ ਵੀ ਪੂਰਾ ਕਿਹਾ ਸੀ, ਕਹਿੰਦਾ ਦਾਣਾ ਮੇਰਾ ਕਲਾਸਮੇਟ ਆ। ਤੇ ਤੁਸੀਂ ਚਾਹੇ ਉਹ ਸਾਰਾ ਬੁੱਲ੍ਹੇ ਸ਼ਾਹ ਦਾ ਪ੍ਰੋਗਰਾਮ ਕੱਢ ਕੇ ਦੇਖ ਸਕਦੇ ਹੋ, ਸਭ ਤੋਂ ਵੱਧ ਤਾਰੀਫ ਧੂਤਾ ਦਾਣੇ ਦੀ ਕਰਕੇ ਗਿਆ ਸੀ। ਉਹ ਇਹੀ ਦਾਣਾ ਗਾ ਜੀ। ਉਹ ਕਹਿੰਦਾ ਅਸੀਂ ਇਕੱਠੇ ਪੜ੍ਹਦੇ ਹੁੰਦੇ, ਇਕੱਠੇ ਅਸੀਂ ਕੌਡੀਆਂ ਖੇਡਣ ਜਾਂਦੇ ਹੁੰਦੇ। ਤੇ ਅੱਜ ਮੈਨੂੰ ਬੱਸ 'ਚ ਮਿਲਿਆ ਗਾ, ਸਾਡੇ ਪਿੰਡ ਦਾ ਬਹੁਤ ਹੋਣਹਾਰ ਮੁੰਡਾ ਹੈਗਾ। ਤੇ ਇੱਕ ਦਿਨ ਇਹਨੇ ਵਰਲਡ ਕੱਪ 'ਚ ਜਾਣਾ, 5 ਕਰੋੜ ਜਿੱਤ ਕੇ ਲਿਆਊਗਾ ਸਾਰਾ। ਕਹਿੰਦਾ ਮੈਂ ਪਿੰਡ ਤੇ ਹੀ ਲਾ ਦੇਣਾ ਗਾ। ਇੱਕ ਤਾਂ ਸਾਡੇ ਪਿੰਡ ਫਿਲਟਰ ਵਾਟਰ ਵਾਲਾ ਪ੍ਰੋਗਰਾਮ ਨਹੀਂ ਹੈਗਾ, ਕਹਿੰਦਾ ਮੈਂ ਉਹ ਕਰਾਊਂਗਾ। ਇੱਕ ਕਹਿੰਦਾ ਮੈਂ ਸਕੂਲ ਸਾਡਾ ਪਲੱਸ 2 ਤੱਕ ਹੈਗਾ, ਕਹਿੰਦਾ ਮੈਂ BA ਤੱਕ ਕਰਾਊਂਗਾ। ਤੇ ਸਲੂਟ ਆ ਇਹੋ ਜਿਹੇ ਵੀਰਾਂ ਨੂੰ ਜਿਹੜੇ ਸੋਚਦੇ ਨੇਗੇ। Thank you, ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ।
ਤੁਹਾਨੂੰ ਮਿਲ ਕੇ ਬਹੁਤ ਵਧੀਆ।
Thank you. ਲਓ ਜੀ, ਹੁਣ ਸਾਡਾ ਵਲੌਗ ਨਾ ਅੱਗੇ ਸ਼ੇਅਰ ਕਰ ਦਿਓ, ਚੰਗਾ ਮੇਰਾ ਵੀਰ।